ਸਤਿ ਸ਼੍ਰੀ ਅਕਾਲ ਜੀ। ਅੱਜ ਜੋ ਮੁੱਦਾ ਲੈ ਕੇ ਆਏ ਬਹੁਤ ਗੰਭੀਰ ਹੈ। ਇੱਕ ਗੁਰਦਾਸਪੁਰ ਵਿੱਚ ਜਬਰ ਜਨਾਹ ਹੋਇਆ ਅਤੇ ਦੋਸ਼ੀ ਨੂੰ ਫੜ ਕੇ ਛੱਡ ਦਿੱਤਾ ਗਿਆ। ਇਸ ਦੀ ਅਸੀਂ ਡਿਟੇਲ ਤੁਹਾਨੂੰ ਦੇਣ ਜਾ ਰਹੇ ਹਾਂ। ਸਿਟੀ ਪੁਲਿਸ ਨੇ 0122 ਪਰਚਾ ਦਰਜ ਕੀਤਾ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਉਹਨਾਂ ਨੇ ਦੋਸ਼ੀ ਨੂੰ ਫੜ ਕੇ ਲੈ ਆਂਦਾ। ਹੋਇਆ ਉਸ ਤੋਂ ਬਾਅਦ ਕੀ ਕਿ ਜਦ ਲੇਡੀ ਦਾ ਮੈਡੀਕਲ ਕਰਾਉਣ ਗਏ ਤੇ ਉੱਥੇ ਜਦ ਉਹਨਾਂ ਨਾਲ ਗੱਲ ਹੋਈ ਤੇ ਉਹਨਾਂ ਨੇ ਵੀ ਕਿਹਾ ਕਿ ਦੋਸ਼ੀ ਫੜਿਆ ਗਿਆ, ਤੇ ਜਿਹੜੇ ਨਾਲ ਮੁਲਾਜ਼ਮ ਗਏ ਉਹਨਾਂ ਨੇ ਵੀ ਇਹ ਦੱਸਿਆ ਕਿ ਦੋਸ਼ੀ ਨੂੰ ਫੜ ਲਿਆ ਗਿਆ। ਉਸ ਤੋਂ ਬਾਅਦ ਜਦ ਪੱਤਰਕਾਰ ਅਤੇ ਹੋਰ ਵੀ ਬਹੁਤ ਸਾਰੇ ਲੋਕ ਉਹ ਦੋਸ਼ੀ ਨੂੰ ਸਿਟੀ ਪੁਲਿਸ ਦੇ ਮੁਨਸ਼ੀ ਵਾਲੇ ਕਮਰੇ 'ਚ ਮਿਲੇ, ਪਰ ਹੈਰਾਨੀ ਵਾਲੀ ਗੱਲ ਹੋਈ ਕਿ ਰਾਤ ਨੂੰ ਉਹਨੂੰ ਛੱਡ ਦਿੱਤਾ ਗਿਆ। ਸਿਰਫ ਸਾਡਾ ਇਹੋ ਹੀ ਸਵਾਲ ਹੈ ਕਿ ਇੰਨੇ ਗੰਭੀਰ ਦੋਸ਼ਾਂ ਦੇ ਤਹਿਤ ਉਸ ਨੂੰ ਛੱਡਿਆ ਕਿਉਂ ਗਿਆ? ਪੁਲਿਸ ਅਧਿਕਾਰੀਆਂ ਦੀ ਜੇ ਗੱਲ ਕਰੀਏ ਤੇ ਬਹੁਤ ਸਾਰੇ ਤੇ ਚੁੱਪੀ ਸਾਧ ਗਏ ਨੇ, ਤੇ ਕੁਝ ਨਾਲ ਜਦ ਗੱਲ ਹੋਈ ਤੇ ਕਹਿੰਦੇ ਜਿਹੜਾ ਮਾਮਲਾ ਇਹ ਇਨਵੈਸਟੀਗੇਸ਼ਨ ਦਾ, ਇਸ ਕਰਕੇ ਅਸੀਂ ਇਹਨੂੰ ਮਤਲਬ ਕਿ ਤੁਹਾਡੇ ਨਾਲ ਗੱਲ ਨਹੀਂ ਕਰ ਸਕਦੇ। ਸੋ ਮੈਂ ਸਿਰਫ ਇੱਕੋ ਗੱਲ ਪੁੱਛਣਾ ਚਾਹੁੰਦਾ ਵਾਂ ਕਿ ਇੰਨੇ ਵੱਡੇ ਦੋਸ਼ਾਂ ਦੇ ਵਿੱਚ ਬੰਦੇ ਨੂੰ ਲਿਆ ਕੇ ਜੋ ਅੰਦਰ ਦਿੱਤਾ ਹੋਏ ਤੇ ਉਹਨੂੰ ਛੱਡ ਦਿੱਤਾ ਜਾਏ। ਇਹਦੀ ਗਵਾਹੀ ਜਿਹੜੀ ਆ ਲੱਗੇ ਸੀਸੀਟੀਵੀ ਕੈਮਰੇ ਅਤੇ ਉੱਥੇ ਮਿਲਣ ਵਾਲੇ ਲੋਕ ਭਰਦੇ ਨੇ, ਤੇ ਸਾਰਾ ਸ਼ਹਿਰ ਜਿਹੜਾ ਕਿ ਉੱਥੇ ਉਹਨੂੰ ਦੇਖ ਕੇ ਆਇਆ ਉਹ ਵੀ ਭਰਦਾ ਵਾ। ਸੋ ਮੈਂ ਇੱਕੋ ਹੀ ਗੱਲ ਕਵਾਂਗਾ ਕਿ ਜਿਹੜੇ ਉੱਚ ਅਫਸਰ ਨੇ ਉਹ ਇਹਦੀ ਗੰਭੀਰਤਾ ਨਾਲ ਜਾਂਚ ਕਰਨ ਤੇ ਮੀਡੀਆ ਨੂੰ ਵੀ ਦੱਸਣ ਕਿ ਉਹਨੂੰ ਛੱਡਣ ਦਾ ਕੀ ਕਾਰਨ ਸੀ। ਜੇ ਕੋਈ ਕਾਰਨ ਆ ਤਾਂ ਉਹ ਜਨਤਕ ਹੋਣਾ ਚਾਹੀਦਾ ਵਾ, ਨਾ ਕਿ ਚੁੱਪ ਚਪੀਤੇ। ਸੋ ਇਹ ਇਤਿਹਾਸ 'ਚ ਸ਼ਾਇਦ ਪਹਿਲੀ ਵਾਰ ਹੋਇਆ ਵਾ ਕਿ ਆਮ ਤੌਰ ਤੇ ਅਸੀਂ ਕਹਿੰਦੇ ਕਿ ਛੋਟਾ ਜਿਹਾ ਪਰਚਾ ਹੋਇਆ ਹੋਏ ਤਾਂ ਉਸ ਨੂੰ ਮਾਨਯੋਗ ਅਦਾਲਤਾਂ ਛੱਡਦੇ ਨੇ। ਇੱਥੇ ਜੱਜ ਵੀ ਪੁਲਿਸ ਸੀ ਤੇ ਵਕੀਲ ਵੀ ਪੁਲਿਸ ਸੀ, ਕੋਈ ਦਲੀਲ ਨਹੀਂ, ਕੋਈ ਅਪੀਲ ਨਹੀਂ, ਲਿਆਂਦਾ ਵੀ ਆਪ ਤੇ ਛੱਡਿਆ ਵੀ ਆਪ ਤੇ ਲੋਕਾਂ ਤੋਂ ਲੁਕਾਇਆ ਵੀ ਗਿਆ। ਸੋ ਬਸ ਇੰਨੀਆਂ ਕੁ ਬੇਨਤੀਆਂ ਨੇ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਲਾਅ ਐਂਡ ਆਰਡਰ ਦੀ ਜੇ ਅਸੀਂ ਗੱਲ ਕਰਦੇ ਆ ਤੇ ਇਹ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਹੋਏਗਾ ਕਿ ਇੱਕ ਮਤਲਬ ਕਿ ਉਹ ਬੰਦਾ ਵਿਅਕਤੀ ਜਿਹਨੂੰ ਸਾਰੀ ਦਿਹਾੜੀ ਬਿਠਾਇਆ ਗਿਆ ਹੋਏ ਤੇ ਬਹੁਤ ਸਾਰੇ ਵਿਅਕਤੀ ਉਹਨੂੰ ਮਿਲੇ ਵੀ ਹੋਣ ਤੇ ਉਹਨੂੰ ਚੁੱਪ ਚਪੀਤੇ ਛੱਡ ਦਿੱਤਾ ਗਿਆ। ਸੋ ਇਹ ਤੋਂ ਵੱਡੀ ਸ਼ਰਮ ਵਾਲੀ ਗੱਲ ਉਹ ਕੋਈ ਹੋਰ ਹੋ ਨਹੀਂ ਸਕਦੀ। ਸੋ ਅਸੀਂ ਉੱਚ ਅਧਿਕਾਰੀਆਂ ਨੂੰ ਵੀ ਇਹ ਕਵਾਂਗੇ ਕਿ ਇਹਦੀ ਘੋਖ ਕੀਤੀ ਜਾਏ ਤੇ ਜਿਹੜੇ ਉੱਤੇ ਲੱਗੇ ਸੀਸੀਟੀਵੀ ਕੈਮਰੇ, ਉਹਨਾਂ ਦੀ ਫੁਟੇਜ ਜਿਹੜੀ ਅੱਜ ਹੀ ਸਾਂਭ ਲਈ ਜਾਏ, ਕਿਉਂਕਿ ਬਾਅਦ ਚ ਤੁਸੀਂ ਕਹਿਣਾ ਕਿ ਉਹ ਗਵਾਚ ਗਈ ਸੀ, ਫਲਾਣ ਹੋ ਗਿਆ, ਤੇ ਇਹਦਾ ਵਧੀਆ ਤਰੀਕੇ ਨਾਲ ਜਿਹੜੇ ਅਫਸਰਾਂ ਨੇ ਇਹ ਕੰਮ ਕੀਤਾ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏ। ਧੰਨਵਾਦ ਜੀ।
FIR ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ। ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਦਾ ਮੈਡੀਕਲ ਕਰਾਇਆ ਗਿਆ?
ਹਾਂ, ਮੈਡੀਕਲ ਕਰਵਾਤਾ।
ਠੀਕ ਹੈ ਭਾਜੀ, ਮਿਹਰਬਾਨੀ।
ਲੜਕੀ ਇੱਕ ਤੇ ਉਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਏਜੰਟ ਨਾਲ, ਤੇ ਉਹ ਗਾਂਹ ਜਿਹੜਾ ਕੋਈ ਸਰਪੰਚ ਸੀ ਉਹਦਾ ਉਹਨੂੰ ਵਾਕਫ ਸੀ, ਇਹਨੂੰ ਕੋਈ ਲੜਕੀ ਨੂੰ ਬੁਲਾਇਆ ਆਪਣੇ ਘਰ, ਦੁਕਾਨ ਦੇ ਪਿੱਛੇ ਘਰ, ਤੇ ਇਹਦੇ ਨਾਲ ਉਹ ਕੋਈ ਗਲਤ ਹਰਕਤ ਕੀਤੀ।
ਪਿਸਤੌਲ ਦੀ ਨੋਕ ਤੇ ਕੀਤੀ ਕਹਿੰਦੇ?
ਕਹਿੰਦੇ ਆ ਪਿਸਤੌਲ ਦੀ ਨੋਕ ਤੇ, ਲੜਕੀ ਦੇ ਬਿਆਨ ਨੇ ਪਿਸਤੌਲ ਦੀ ਨੋਕ।
ਅਗਲੀ ਕਾਰਵਾਈ ਕੀ, ਮਾਮਲਾ ਦਰਜ ਹੋ ਗਿਆ?
ਮਾਮਲਾ FIR ਦਰਜ ਹੋ ਗਈ, ਮੈਡੀਕਲ ਹੋ ਗਿਆ, ਹੁਣ 164 ਦੇ ਬਿਆਨ ਕਰਾਉਣ।
ਤੇ ਉਹ ਸਰਪੰਚ ਅਰੈਸਟ ਹੋ ਗਿਆ?
ਹਾਂ, ਹੋਵੇ ਦਾ।
ਕੀ ਪਿੰਡ ਦਾ ਸਰਪੰਚ ਆ ਕਹਿੰਦੇ ਬੰਦਾ?
ਹਾਂਜੀ।
ਤੇ ਲੜਕੀ ਨੂੰ ਬੁਲਾਇਆ ਉਹਨਾਂ ਆਪਣੇ ਪਿੰਡ ਦੀ ਗਈ ਤੇ ਉਹਦੇ ਨਾਲ ਗਲਤ ਹਰਕਤ ਕੀਤੀ, FIR ਦਰਜ ਹੋ ਗਈ।
ਕੀ ਕੀ ਕਹਿੰਦਾ ਸੀ, ਕੀ ਗੱਲ ਕੀ ਕਰਾਈ ਨਾ, ਕੀ ਮਸਲਾ ਕੀ?
ਮਸਲਾ ਪੈਸਿਆਂ ਦਾ ਲੈਣ ਦੇਣ ਸੀ ਤੇ ਉਹ ਕਹਿੰਦੇ ਕੋਈ ਨਹੀਂ, ਤੁਸੀਂ ਆਇਓ, ਅੱਗੇ ਵੀ ਜਾਂਦੇ ਆਂਦੇ ਸੀ ਇਹ, ਵੀ ਆਓ ਮੇਰੇ ਕੋਲ ਤੇ ਮੈਂ ਤੁਹਾਡੇ ਪੈਸੇ ਦਵਾ ਦਿੰਦਾ।
ਜਦੋਂ ਦਫ਼ਤਰ ਗਈ ਤੇ ਫਿਰ ਉਹਦੇ ਨਾਲ ਕੀਤਾ, ਜਦੋਂ ਦਫ਼ਤਰ ਗਈ ਉਹਦੇ ਭੈਣ ਜੀ?
ਇਹ ਕੋਈ ਦੁਕਾਨ ਹੈ ਉਹਦੇ ਘਰ ਪਿੱਛੇ ਘਰ, ਉੱਥੇ ਉਹਨੇ ਬੁਲਾਇਆ ਸੀ ਤੇ ਉਹਦੇ ਨਾਲ ਗਲਤ ਹਰਕਤ ਕੀਤੀ ਬਸ।
ਪਿਸਤੌਲ ਦੀ ਨੋਕ ਤੇ?
ਸਰ, ਲੜਕੀ ਦੇ ਬਿਆਨਾਂ ਤੇ ਹੀ ਹੈ।
ਹੁਣ ਅਗਲੀ ਕਾਰਵਾਈ ਕੀ ਭੈਣ ਜੀ?
FIR ਦਰਜ ਹੋ ਗਈ ਆ ਤੇ ਸਰਪੰਚ ਅਰੈਸਟ ਕਰ ਲਿਆ, ਅਗਲੀ ਜੋ ਬਣਦੀ ਕਾਰਵਾਈ ਕੀਤੀ ਜਾਏਗੀ।
ਤੁਹਾਡੇ ਦਾ ਮੈਡੀਕਲ ਕਰਾਇਆ ਗਿਆ?
ਹਾਂ, ਮੈਡੀਕਲ ਕਰਵਾਤਾ।
ਠੀਕ ਹੈ ਭੈਣ ਜੀ, ਮਿਹਰਬਾਨੀ।